ਜੇਕਰ ਤੁਹਾਡਾ ਵੀ ਪੰਜਾਬ ਨੈਸ਼ਨਲ ਬੈਂਕ ਵਿੱਚ ਬੱਚਤ ਖਾਤਾ ਹੈ, ਯਾਨੀ ਕਿ ਸੇਵਿੰਗ ਅਕਾਊਂਟ ਹੈ, ਤਾਂ ਜ਼ਰੂਰ ਦੇਖੋ ਵੀਡੀਓ। ਪੰਜਾਬ ਨੈਸ਼ਨਲ ਬੈਂਕ ਵੱਲੋਂ ਹੁਣ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ, ਗਾਹਕਾਂ ਨੂੰ ਵੱਡਾ ਤੋਹਫਾ ਦੇ ਦਿੱਤਾ ਹੈ। ਕੀ ਹੈ ਤੋਹਫਾ? ਵੀਡੀਓ ਵਿੱਚ ਅਖੀਰ ਤੱਕ ਬਣੇ ਰਹੋ। ਸੋ ਵੀਡੀਓ ਸ਼ੁਰੂ ਕਰਦੇ ਹਾਂ। ਪੰਜਾਬ ਨੈਸ਼ਨਲ ਬੈਂਕ ਨੇ ਆਪਣੇ ਖਾਤਾ ਧਾਰਕਾਂ ਲਈ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਬੈਂਕ ਨੇ ਕਿਹਾ ਕਿ ਹੁਣ ਬੱਚਤ ਖਾਤਿਆਂ ਵਿੱਚ ਘੱਟੋ ਘੱਟ ਔਸਤ ਬਕਾਇਆ ਨਾ ਰੱਖਣ ਤੇ ਕੋਈ ਵੀ ਜੁਰਮਾਨਾ ਨਹੀਂ ਲਗਾਇਆ ਜਾਵੇਗਾ। ਬੈਂਕ ਦਾ ਇਹ ਫੈਸਲਾ ਲੋਕਾਂ ਨੂੰ ਖਾਤੇ ਵਿੱਚ ਘੱਟੋ ਘੱਟ ਬਕਾਇਆ ਰੱਖਣ ਦੀ ਚਿੰਤਾ ਤੋਂ ਰਾਹਤ ਦੇਵੇਗਾ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਜੇਕਰ ਆਪਾਂ ਪਹਿਲਾਂ ਬੈਲੈਂਸ ਘੱਟ ਰੱਖਦੇ ਸੀ ਤਾਂ ਆਪਣੇ ਬੱਚਤ ਖਾਤੇ ਵਿੱਚ, ਤਾਂ ਉਸ ਵਿੱਚ ਨੈਗੇਟਿਵ ਮਾਰਕਿੰਗ ਹੋਣੀ ਸ਼ੁਰੂ ਹੋ ਜਾਂਦੀ ਸੀ। ਇਸ ਸਬੰਧ ਵਿੱਚ ਬੈਂਕ ਵੱਲੋਂ ਆਪਣੇ ਐਕਸ ਹੈਂਡਲ ਤੇ ਪੋਸਟ ਸਾਂਝੀ ਕਰਕੇ ਜਾਣਕਾਰੀ ਦਿੱਤੀ ਗਈ। ਬੈਂਕ ਦਾ ਇਹ ਨਿਆ ਨਿਯਮ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਗਿਆ ਹੈ। ਇਸ ਖਾਸ ਤੌਰ ਤੇ ਔਰਤਾਂ, ਕਿਸਾਨਾਂ ਅਤੇ ਘੱਟ ਆਮਦਨ ਵਾਲੇ ਪਰਿਵਾਰਾਂ ਦੀ ਮਦਦ ਕਰੇਗਾ। ਪਿਛਲੇ ਮਹੀਨੇ ਕੈਨਰਾ ਬੈਂਕ ਨੇ ਜੂਨ ਮਹੀਨੇ ਤੋਂ ਆਪਣੇ ਸਾਰੇ ਖਾਤਿਆਂ ਦੇ ਔਸਤ ਮਾਸਿਕ ਬਕਾਇਆ ਬਣਾਈ ਰੱਖਣ ਦੀ ਜ਼ਰੂਰਤ ਨੂੰ ਹਟਾ ਦਿੱਤਾ ਸੀ, ਪੀਐਨਬੀ ਸੇਵਿੰਗ ਅਕਾਊਂਟ। ਇਸ ਲਈ ਬੈਂਕ ਆਪਣੇ ਖਾਤੇ ਵਿੱਚ ਘੱਟੋ ਔਸਤ ਬਕਾਇਆ ਰੱਖਣ ਲਈ ਕਹਿੰਦਾ ਹੈ, ਤਾਂ ਜੋ ਇਸ ਦੇ ਸੰਚਾਲਕ ਖਰਚਿਆਂ ਨੂੰ ਪੂਰਾ ਕੀਤਾ ਜਾ ਸਕੇ ਅਤੇ ਗਾਹਕ ਔਨਲਾਈਨ ਬੈਂਕਿੰਗ, ਏਟੀਐਮ ਸ਼ਾਖਾ ਆਦਿ ਵਰਗੀਆਂ ਕਈ ਸੇਵਾਵਾਂ ਪ੍ਰਾਪਤ ਕਰ ਕਰਦੇ ਰਹਿ ਸਕਣ। ਕਈ ਵਾਰ ਬੈਂਕ ਘੱਟੋ ਘੱਟ ਬਕਾਇਆ ਰੱਖਣ ਤੇ ਗਾਹਕਾਂ ਨੂੰ ਉੱਚ ਵਿਆਜ ਦਰ, ਮੁਫਤ ਏਟੀਐਮ ਲੈਣ ਦੇਣ ਵਰਗੀਆਂ ਸਹੂਲਤਾਂ ਵੀ ਪ੍ਰਦਾਨ ਕਰਦਾ ਹੈ। ਇਸ ਦੇ ਨਾਲ ਹੀ ਬੈਂਕ ਘੱਟੋ ਘੱਟ ਬਕਾਇਆ ਨਾ ਰੱਖਣ ਤੇ ਆਪਣੇ ਗਾਹਕਾਂ ਨੂੰ ਜੁਰਮਾਨਾ ਵਸੂਲਦੇ ਹਨ। ਕਈ ਵਾਰ ਜੇਕਰ ਖਾਤੇ ਵਿੱਚ ਲੰਬੇ ਸਮੇਂ ਤੋਂ ਘੱਟੋ ਘੱਟ ਔਸਤ ਬਕਾਇਆ ਨਾ ਰੱਖਿਆ ਜਾਂਦਾ ਹੈ, ਤਾਂ ਬੈਂਕ ਖਾਤੇ ਬੰਦ ਕਰ ਵੀ ਦਿੰਦੇ ਹਨ। ਮੋਟੇ ਤੌਰ ਤੇ ਬੈਂਕ ਵਿੱਚ ਕਾਰੋਬਾਰ ਹੈ ਜੋ ਆਪਣੇ ਖਰਚਿਆਂ ਨੂੰ ਪੂਰਾ ਕਰਨ ਲਈ ਜਮ੍ਹਾਂ ਰਾਸ਼ੀ ਅਤੇ ਜੁਰਮਾਨੇ ਨਿਰਭਰ ਕਰਦਾ ਹੈ। ਘੱਟੋ ਘੱਟ ਸੰਬੰਧੀ ਆਰਬੀਆਈ ਦੇ ਨਿਯਮਾਂ ਅਨੁਸਾਰ ਬੈਂਕ ਨੂੰ ਹਮੇਸ਼ਾ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਖਾਤੇ ਵਿੱਚ ਘੱਟੋ ਘੱਟ ਬਕਾਇਆ ਨਾ ਰੱਖਣ ਤੇ ਜੁਰਮਾਨਾ ਲੱਗਦੇ ਲੱਗਦੇ ਖਾਤਾ ਬਕਾਇਆ ਨਕਾਦਮ ਨਾ ਹੋ ਜਾਵੇ। ਸੋ ਪੀਐਨਬੀ ਦੇ ਬੈਂਕਾਂ ਲਈ ਇਹ ਵੱਡੀ ਖਬਰ ਨਿਕਲ ਕੇ ਆ ਰਹੀ ਸੀ ਕਿ ਜੇਕਰ ਤੋਂ ਤੁਹਾਡੇ ਹੁਣ ਖਾਤੇ ਵਿੱਚ ਪੈਸੇ ਘੱਟ ਰਹਿੰਦੇ ਹਨ, ਤਾਂ ਉਸ ਵਿੱਚ ਕੋਈ ਵੀ ਚਾਰਜ ਜਾਂ ਨੈਗੇਟਿਵ ਚਾਰਜ ਨਹੀਂ ਕੀਤਾ ਜਾਵੇਗਾ, ਤੁਹਾਡਾ ਬੈਲੈਂਸ ਮਾਈਨਸ ਵਿੱਚ ਨਹੀਂ ਜਾਵੇਗਾ। ਸੋ ਅੱਜ ਦੀ ਵੀਡੀਓ ਚਾਹੀ ਸੀ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਜਾਣਕਾਰੀ ਵਧੀਆ ਲੱਗੀ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਸੋ ਕਮੈਂਟ ਬਾਕਸ ਵਿੱਚ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ। ਸੋ ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।